ਤੇ ਕਾਰਾਂ ਧੋਣ ਦਾ ਕੰਮ ਚੱਲਦਾ ਉਹਦੇ ਲਾਗੇ ਕੋਈ ਕਾਰਾਂ ਤੇ ਆਪਸ ਵਿੱਚ ਚੀਜ਼ਾਂ ਦੀ ਟਕਰਾਅ ਹੋਇਆ ਇੱਕ ਕਾਰ ਦੇ ਵਿੱਚ ਕੋਈ 5-6 ਬੰਦੇ ਸਿਗੇ ਉਹਦੇ ਪਿੱਛੇ ਨਾਲ ਮੋਟਰਸਾਈਕਲ ਵਾਲੇ ਬੰਦੇ ਸਿਗੇ ਤੇ ਉਹ ਬੰਦੇ ਨੂੰ ਕੋਟਮਾਰ ਕਰਦੇ ਸਾਰੇ ਸਿਗੇ ਤੇ ਸਾਨੂੰ ਆਣ ਕੇ ਦੱਸਿਆ ਕਿਸੇ ਰਾਹਕੇ ਨਾਮ ਤੇ ਬੰਦੇ ਉਹ ਬਾਟ ਟੋਕ ਕਰ ਰਹੇ ਆ ਚਲੋ ਅਸੀਂ ਉਹਦੇ ਪਿੱਛੇ ਦੌੜੇ ਉਹਨਾਂ ਦੇ ਪਿੱਛੇ ਉਹਨਾਂ ਕੋਲ ਕਾਰਾਂ ਸਿਗੀਆਂ ਅਸੀਂ ਤੁਰ ਕੇ ਸਿਗੇ

ਸਾਡੇ ਕੋਲ ਤੇਨ ਹੋ ਗਿਆ ਦੋ ਚਲੇ ਜੀਵਾ ਕਾਰ ਪੂਰਾ ਤਰ ਗਈ ਔਰ ਅੱਗੇ ਵਾਲਾ ਕੈਮਰਾ ਠੀਕ ਹੋ ਗਿਆ ਉਹ ਨਾ ਮਾਰੂ ਵਿੱਚ ਕਿਧਰਾ ਆਗਾ ਦਰੋਂ ਕਿਧਰੇ ਤਰ ਆ ਗਿਆ ਇਹੋ ਵੀਡੀਓ ਕਿਤੇ ਸਗਾ ਕੋਈ 200 ਮੀਟਰ ਦੀ ਦੂਰੀ ਤੇ ਨਾਕਾ ਲੱਗਾ ਆ ਉਹ ਤੋਂ ਅੱਗੇ ਦੁਗੜ ਟੱਪਾ ਪੈਂਦਾ ਏਟੀਐਮ ਤੇ ਕਾਰਾਂ ਧੋਣ ਦਾ ਕੰਮ ਚੱਲਦਾ ਉਹਦੇ ਲਾਗੇ ਕੋਈ ਕਾਰਾਂ ਤੇ ਆਪਸ ਵਿੱਚ ਚੀਜ਼ਾਂ ਦੀ ਤਕਰਾਰ ਹੋਇਆ ਇੱਕ ਕਾਰ ਦੇ ਵਿੱਚ ਕੋਈ 5-6 ਬੰਦੇ ਸੀਗੇ ਉਹਦੇ ਪਿੱਛੇ ਨਾਲ ਮੋਟਰਸਾਈਕਲ ਵਾਲੇ ਬੰਦੇ ਸੀਗੇ ਤੇ ਉਹ ਬੰਦੇ ਨੂੰ ਕੋਟਮਾਰ ਕਰਦੇ ਸਾਰੇ ਸੀਗੇ ਤੇ ਸਾਨੂੰ ਆਣ ਕੇ ਦੱਸਿਆ ਕਿ ਕਿਸੇ ਰਾਹਗਰ ਦੇ ਨਾਮ ਤੇ ਬੰਦੇ ਉਹ ਬਾੜੇ ਟੋਪ ਕਰ ਰਹੇ ਆ ਚਲੋ ਅਸੀਂ ਉਹਦੇ ਪਿੱਛੇ ਦੌੜੇ ਉਹਨਾਂ ਦੇ ਪਿੱਛੇ ਉਹਨਾਂ ਕੋ ਕਾਰਾਂ ਸੀਗੀਆਂ ਅਸੀਂ ਤੁਰ ਪਏ ਸੀਗੇ ਉਨੀ ਵੇ ਉਹਨਾਂ ਦੇ ਰੌਂਦ ਵੀ ਫੇਰ ਕੀਤਾ ਇੱਕ ਰੌਂਦ ਮੈਂ ਬਰਾਮਦ ਕਰ ਲਿਆ ਹੋਰ ਜਿਹੜਾ ਚੱਲਿਆ ਹੋਇਆ ਹਾਂਜੀ ਲੋਕੀ ਪਵਨਕ ਦੱਸਦੀ ਆ ਉਹਨੂੰ ਤਿੰਨ ਚਾਰ ਫੇਰ ਕੀਤੇ ਆ ਫੇਰ ਕਰਦੇ ਆ ਟ੍ਰਾਂਸਫਰ ਨਗਰਵਾਲ ਨੂੰ ਚਲ ਗਾਇਆ ਉਹਦੇ ਵਿੱਚੋਂ ਮੈਂ ਇੱਕ ਖੋਲ ਬਰਾਮਦ ਕਰਕੇ ਮਾਈ ਨੂੰ ਦੇ ਦਿੱਤਾ ਤੇ ਬਾਕੀ ਤਾਂ ਹੁਣ ਦੇਖ ਕੇ ਲੱਗਦਾ ਜੀ ਕੋਈ ਹੋਰ ਹੀ ਫੇਰ ਲੱਗ ਪਿਆ ਖੋਲ ਤੁਹਾਨੂੰ ਕਹਿਣ ਦਾ ਮਤਲਬ ਜੋ ਤੁਸੀਂ ਹਜੇ ਤੱਕ ਦੱਸਿਆ ਹੈਗਾ ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜਿਹੜੀ ਲੜਾਈ ਹੈ ਪਿੱਛੋਂ ਹੀ ਕਿਤੇ ਹੁੰਦੀ ਆਈ ਹੈ ਹਾਂਜੀ ਹਾਂਜੀ ਰੰਜਿਸ਼ ਨੂੰ ਕਿਚੋਰੇ ਆਪ ショ ਹੋ ਸਕਦੇ ਜਾਂ ਪਹਿਲਾਂ ਰੰਜਿਸ਼ ਹੋ ਸਕਦੀ ਆ ਹਾਂ ਜੀ 4 ਕਹਿੰਦੇ ਆ ਆਈਓ ਸਾਹਿਬ ਨੇ ਮਾਮਲਾ ਦਰਜ ਕਰ ਲਿਆ ਕੀ ਕੀਤਾ ਹਾਂਜੀ ਹਾਂਜੀ ਮੈਂ ਕਾਲ ਕਰ ਦਿੱਤੀ ਕੰਟਰੋਲ ਤੇ ਜੀ ਆਈਓ ਆ ਗਿਆ ਆਈਓ ਹੁਣ ਦੇਖ ਪਾ ਰੋ ਬੰਦਿਆਂ ਦੇ ਪਿੱਛੇ ਲੱਗੇ ਉਹ ਗਏ ਉਹ ਨਾ ਪਿੱਛੇ ਦੇਖਦੀ ਕੀ ਕਰ ਰਹੇ ਨੇ ਮੈਂ ਗੋਲੀ ਗੋਲੀ ਵੀ ਚੱਲੀ ਐ ਗੋਲੀ ਇੱਕ ਚੱਲੀ ਮੈਂ ਦੋ ਚੱਲੀਆਂ ਜਿਨ੍ਹਾਂ ਨੇ ਚਲਾਈ ਗੋਲੀ ਕਿਹੜੀ ਗੱਡੀ ਮੁੰਡੇ ਆ ਉਹ ਜਿਹੜੇ ਕਾਲੀ ਵਾਲੇ ਕਾਲੀ ਗੱਡੀ ਵਾਲੀ ਮੁੰਡੇ ਨੇ ਚਲਾਈ ਆਪਨਾ ਚਲਾਈ अच्छा एक फेर ਕੀਤਾ हां तो दुसरे ਗੱਡੀ ਕਿੱਡੀ ਗੱਡੀ ਸੀ ਉਹ ਗੱਡੀ ਨੇ ਮੋਟਰਸਾਈਕਲ ਦੇ ਅੱਥੋਂ ਮੋਟਰਸਾਈਕਲ ਗੋਲੀ ਮੋਟਰਸਾਈਕਲ ਵਾਲਿਆਂ ਨੂੰ ਮਾਰੀ ਗਈ ਉਹ ਦੂਸਰੀ ਗੱਡੀ ਵਾਲਿਆਂ ਨੂੰ ਮਾਰੀ ਮੋਟਰਸਾਈਕਲ ਵਾਲੇ ਮਾਰਦੇ ਸੀ ਗੱਡੀ ਦੇ ਮੋਟਰਸਾਈਕਲ ਵਾਲੇ ਨੂੰ ਮਾਰਦੇ ਸੀ हां ਗੱਡੀ ਵਾਲੇ ਗੱਡੀ ਵਾਲੇ ਨੇ ਮਾਰੀ ਇਹਨੂੰ ਜਾਨੇ ਦੇ ਨਹੀਂ ਨਹੀਂ ਗੋਲੀ ਚਲਾਈ ਕਿਨੇ ਮੋਟਰਸਾਈਕਲ ਵਾਲੇ ਨੇ ਗੱਡੀ ਵਾਲੇ ਨੇ ਗੱਡੀ ਵਾਲੇ ਨੇ ਚਲਾਈ ਕਿਧਰੋਂ ਆਈਆਂ ਇਹ ਗੱਡੀ ਗੱਡੀ ਤਾਂ ਇਧਰੋਂ ਆਈ ਹੈ ਆਪਣੇ ਕਿੱਨੇ ਜਾਨੇ ਸੀ ਗੱਡੀ ਦੇ ਗੱਡੀ ਜਿਹਾ ਨੇ 5-7 ਜਾਨੇ 5-7 ਜਾਨੇ ਤੇ ਮੋਟਰਸਾਈਕਲ ਦੇ ਦੋ ਜਾਨੇ ਮੋਟਰਸਾਈਕਲ ਤੇ ਵੀ 4-5 ਜਾਨੇ ਸੀਗੇ ਬੱਸ ਚਾਰ-ਪੰਜ ਮ ਇਨਾ ਹੀ ਆਪਣਾ ਨਾ ਨਾ ਹੈ ਜੋ ਤੁਸੀਂ ਆਪਣੀ ਅੱਧੀ ਰਿੱਕਾ ਸਾਹ ਕੁਝ ਮੋ ਚਲ ਮੈਂ ਜਦੋਂ ਬੈਰ ਆਪਾਂ ਦੌੜ ਗਏ ਫਿਰ ਬਾਅਦ ਫਾਈਲ ਵੀ ਕੀਤੀ ਉਹਨਾਂ ਨੇ ਹਾਂ ਇੱਕ ਵਾਰ ਕੀਤਾ ਮੈਂ ਫਿਰ ਦੌੜ ਗਏ ਹਾਂ ਕੋਈ ਕਿਹੜੀ ਗੱਲ ਤੋਂ ਆਪਾਂ ਲੱਗੇ ਕੁਝ ਕੁਝ ਵੀ ਨਹੀਂ ਸਾਨੂੰ ਕੀ ਪਤਾ ਵੀ ਆਪਾਂ ਕਿਹੜਾ ਜਾ ਲਗੇ ਨਹੀਂ ਇੱਥੇ ਲੜੇ ਕਿਹੜੀ ਗੱਲ ਤੋਂ ਲੈ ਕੇ ਕੋਈ ਗੱਡੀ ਹਿੱਟ ਹੋਈ ਹੋਵੇ ਚੈੱਕ ਕਰਨ ਆ ਜਾਂਦਾ ਬਸ ਦੱਸਿਆ ਹੀ ਕੋਈ ਨਹੀਂ ਇੱਥੇ ਆ ਗਏ ਗੱਡੀ ਮਾਰਦੀ 2 ਮਿੰਟ ਖੜੀ ਹੋ ਮਗਰ ਛਾਂਦੇ ਤੋਂੜ ਪਨ ਕਰਤੀ